ਜੇਕਰ ਤੁਸੀਂ ਵੀ IT company ਦੇ ਵਿੱਚ ਜੌਬ ਕਰਨਾ ਚਾਹੁੰਦੇ ਹੋ ਤੇ ਕੰਪਿਊਟਰ ਦੇ ਬੇਸਿਕ ਤੋਂ ਲੈ ਕੇ ਹਾਈ ਕਮਾਂਡੇਬਲ ਕੋਰਸਸ ਜਿਹੜੇ ਨੇ ਉਹ ਕਰਨਾ ਚਾਹੁੰਦੇ ਹੋ, ਤਾਂ ਗੁਰਦਾਸਪੁਰ ਦੇ ਵਿੱਚ ਇੱਕ ਨੰਬਰ ਦੀ CBA INFORTECH company ਜਿਹੜੀ ਹੈ ਉਹ ਆ ਗਈ ਹੈ, ਜਿੱਥੇ ਤਮਾਮ ਕੋਰਸਸ ਜਿਹੜੇ ਨੇ ਸਟੂਡੈਂਟਸ ਨੂੰ ਬੇਸਿਕ ਕੰਪਿਊਟਰ ਤੋਂ ਲੈ ਕੇ ਹਾਈ ਕਮਾਂਡੇਬਲ ਕੋਰਸਸ ਜਿਹੜੇ ਨੇ ਉਹ ਕਰਵਾਏ ਜਾਂਦੇ ਨੇ। ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ CBA INFORTECH ਦੀ, ਜਿਹੜਾ ਬੱਚਿਆਂ ਨੂੰ ਪ੍ਰੋਵਾਈਡ ਕਰਵਾ ਰਿਹਾ, ਕੰਪਿਊਟਰ ਕੋਰਸਸ ਜਿਹੜਾ ਪ੍ਰੋਵਾਈਡ ਕਰਵਾ ਰਿਹਾ, ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਬੱਚਿਆਂ ਦੀ ਪਲੇਸਮੈਂਟ ਜਿਹੜੀ ਹੈ ਉਸ ਦੇ ਵਿੱਚ ਇੱਕ ਬਹੁਤ ਹੀ ਵਾਈਟਲ ਰੋਲ ਜਿਹੜਾ ਹੈ CBA INFORTECH play ਕਰ ਰਹੀ ਹੈ। ਜਦੋਂ ਬੱਚਿਆਂ ਦੇ ਕੋਰਸ ਪੂਰੇ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਬੱਚਿਆਂ ਦੀ ਪਲੇਸਮੈਂਟ ਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ, ਤਾਂ ਉਸ ਦੇ ਬਾਰੇ ਵੀ ਤੁਹਾਨੂੰ ਸੋਚਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ CBA INFORTECH ਜਿਹੜੀ ਹੈ ਤਮਾਮ ਬੱਚਿਆਂ ਨੂੰ ਕੋਰਸ ਕਰਵਾਉਣ ਤੋਂ ਬਾਅਦ ਉਹਨਾਂ ਦੀ ਪਲੇਸਮੈਂਟ ਜਿਹੜੀ ਹੈ ਅੱਛੀ ਕੰਪਨੀਆਂ ਦੇ ਵਿੱਚ ਕਰਵਾਉਣ ਦੀ ਜ਼ਿੰਮੇਵਾਰੀ ਵੀ ਲੈਂਦੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ CBA INFORTECH ਗੁਰਦਾਸਪੁਰ ਦੇ ਵਿੱਚ ਕੰਪਿਊਟਰ ਅਤੇ IT ਦੇ ਸਾਰੇ ਕੋਰਸਿਸ ਜਿਹੜੇ ਕਵਰ ਅਪ ਕਰਵਾਏ ਜਾਂਦੇ ਹਨ, ਜਿਵੇਂ basics of computer, Tally accounting, web designing, digital marketing, Python, graphic designing and ਹੋਰ ਵੀ ਇਹੋ ਜਿਹੇ ਕੋਰਸਿਸ ਕਰਾਏ ਜਾਂਦੇ ਹਨ, ਜਿਨ੍ਹਾਂ ਨੂੰ ਬੱਚਿਆਂ ਨੂੰ ਕਰਕੇ ਅੱਗੇ ਜੋਬ ਲੈਣ ਦੇ ਵਿੱਚ ਸਹਾਇਤਾ ਹੁੰਦੀ ਹੈ। ਉਹਨਾਂ ਸਾਰੇ ਬੱਚਿਆਂ ਦੇ ਲਈ ਜਿਨ੍ਹਾਂ ਨੇ 10th, plus 2 ਆਪਣੀ ਕਵਰ ਕਰ ਲਈ ਹੈ, ਉਹਨਾਂ ਦੇ ਲਈ ਵੀ ਇੱਥੇ ਸਕਿੱਲ ਡਿਵੈਲਪਮੈਂਟ ਕੋਰਸਿਸ ਅਵੇਲੇਬਲ ਹੈ। ਉਹ ਵੀ ਇੱਕ ਵਾਰ ਇੱਥੇ ਵਿਜ਼ਿਟ ਕਰ ਸਕਦੇ ਹਨ। ਉਹਨਾਂ ਨੂੰ ਵੀ ਆਪਾਂ ਕੰਪਲੀਟ ਗਾਈਡੈਂਸ ਪ੍ਰੋਵਾਈਡ ਕਰਦੇ ਪਏ ਹਾਂ।
ਬੱਚਿਆਂ ਦੀ ਪਲੇਸਮੈਂਟ ਨੂੰ ਲੈ ਕੇ ਵੀ ਇੱਥੇ ਕੋਈ ਕੀਤਾ ਹੈ?
ਹਾਂਜੀ, ਜਿਹੜੇ ਬੱਚਿਆਂ ਦੇ ਕੋਰਸ ਕੰਪਲੀਟ ਹੋ ਜਾਂਦੇ ਆ, ਉਹਨਾਂ ਵਿੱਚੋਂ ਅਸੀਂ ਬੱਚਿਆਂ ਨੂੰ ਵਧੀਆ ਤੋਂ ਵਧੀਆ ਕੰਪਨੀ ਦੇ ਵਿੱਚ ਪਲੇਸਮੈਂਟਸ ਪ੍ਰੋਵਾਈਡ ਕਰਾਉਂਦੇ ਹਾਂ। ਜਿੱਦਾਂ ਗਰਲਸ ਜਿਹੜੀਆਂ ਵਾ, ਕਈ ਕਹਿੰਦੇ ਕਿ ਅਸੀਂ ਬਾਹਰ ਜਾ ਕੇ ਜੋਬ ਨਹੀਂ ਕਰਨੀ, ਉਹਨਾਂ ਨੂੰ ਅਸੀਂ ਨੀਅਰ ਬਾਏ ਏਰੀਆ ਦੇ ਵਿੱਚ ਵੀ ਜੋਬ ਪ੍ਰੋਵਾਈਡ ਕਰਵਾਉਂਦੇ ਹਾਂ।
ਬੱਚਿਆਂ ਨੂੰ ਕੀ ਮੈਸੇਜ ਦੇਣਾ?
ਮੈਂ ਸਾਰੇ ਬੱਚਿਆਂ ਨੂੰ ਇਹੀ ਮੈਸੇਜ ਦੇਵਾਂਗੀ ਕਿ ਇੱਕ ਵਾਰੀ CBA INFORTECH ਗੁਰਦਾਸਪੁਰ ਦੇ ਜ਼ਰੂਰ ਵਿਜ਼ਿਟ ਕਰੋ, ਸਾਡੇ ਨਾਲ ਜੁੜੋ। ਆਪਾਂ ਸਟੂਡੈਂਟਸ ਨੂੰ ਵਨ ਟੂ ਵਨ ਸੈਸ਼ਨਸ ਦਿੰਦੇ ਹਾਂ, ਪ੍ਰੈਕਟੀਕਲ ਨੌਲੇਜ ਜਿਹੜੀ ਆਪਾਂ ਪ੍ਰੋਵਾਈਡ ਕਰਾਉਂਦੇ ਪਏ ਹਾਂ ਐਂਡ ਲਾਈਵ ਪ੍ਰੋਜੈਕਟਸ ਉੱਤੇ ਕੰਮ ਕਰਨ ਦਾ ਮੌਕਾ ਦੇ ਰਹੇ ਹਾਂ। ਨੀਅਰ ਬਾਏ ਏਰੀਆਜ਼ ਦੇ ਵਿੱਚ ਕੋਈ ਵੀ ਇੰਸਟੀਟਿਊਟ ਨਹੀਂ ਪ੍ਰੋਵਾਈਡ ਕਰਦਾ ਪਿਆ ਹੈਗਾ ਅਤੇ ਇੱਕ ਵਾਰੀ CBA INFORTECH ਜ਼ਰੂਰ ਵਿਜ਼ਿਟ ਕਰੋ।